Ajnala ਦੇ ਅਧੀਨ ਆਉਂਦੇ ਪਿੰਡ ਰਾਏਪੁਰ ਖੁਰਦ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰਾਂ ਵੱਲੋਂ ਘਰ ਦੇ ਤਾਲੇ ਤੋੜ ਕੇ ਅਲਮਾਰੀਆਂ ਵਿੱਚੋਂ ਲੱਖਾਂ ਰੁਪਏ ਦੇ ਗਹਿਣੇ ਤੇ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਇੱਥੇ ਦੱਸ ਦਈਏ ਕਿ ਘਰ ਦੇ ਵਿੱਚ ਰਹਿਣ ਵਾਲੇ ਤਿੰਨ ਮੈਂਬਰ ਨੇ। ਮਾਪਿਓ ਆਪਣੇ ਬਿਮਾਰ ਪੁੱਤ ਦੇ ਕੋਲ ਹਸਪਤਾਲ ਦੇ ਵਿੱਚ ਮੌਜੂਦ ਸਨ। ਪਿੱਛੋਂ ਘਰ ਵਿੱਚ ਤਾਲਾ ਲੱਗਾ ਹੋਇਆ ਸੀਗਾ ਔਰ ਬੰਦ ਤਾਲੇ ਨੂੰ ਤੋੜ ਕੇ ਘਰ ਦੇ ਵਿੱਚ ਇਹ ਚੋਰ ਦਾਖਲ ਹੁੰਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ। ਇਸ ਮੌਕੇ ਤੇ ਪੀੜਤ ਪਰਿਵਾਰ ਨੇ ਕਿਹਾ ਕਿ ਉਹਨਾਂ ਦਾ ਮੁੰਡਾ ਬਹੁਤ ਸੀਰੀਅਸ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਹੈ ਤੇ ਉਹ ਪਿਛਲੇ ਕੁਝ ਦਿਨਾਂ ਤੋਂ ਆਪਣੇ ਪੁੱਤ ਕੋਲ ਹੀ ਹਸਪਤਾਲ ਦੇ ਵਿੱਚ ਨੇ, ਪਰ ਚੋਰਾਂ ਵੱਲੋਂ ਅੱਜ ਉਹਨਾਂ ਦੀ ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਏ। ਉਸ ਤੋਂ ਬਾਅਦ ਘਰ ਦੇ ਤਾਲੇ ਤੋੜੇ ਗਏ ਤੇ ਘਰ ਦੇ ਅੰਦਰ ਅਲਮਾਰੀਆਂ ਨੂੰ ਤੋੜ ਕੇ ਉਹਨਾਂ ਚੋਂ ਕੀਮਤੀ ਸਮਾਨ, ਜਿਨ੍ਹਾਂ ਦੇ ਵਿੱਚ ਸੋਨੇ ਚਾਂਦੀ ਦੇ ਗਹਿਣੇ, ਬਾਹਰੋਂ ਉਹਨਾਂ ਦੀ ਧੀ ਨੇ ਕੁਝ ਕੀਮਤੀ ਘੜੀਆਂ ਭੇਜੀਆਂ ਸਨ, ਉਹ ਘੜੀਆਂ ਵੀ ਤੱਕ ਵੀ ਇਹ ਚੋਰ ਆਪਣੇ ਨਾਲ ਲੈ ਗਏ। ਫਿਲਹਾਲ ਪਰਿਵਾਰ ਬਹੁਤ ਪਰੇਸ਼ਾਨ ਹੈ। ਉਹਨਾਂ ਦਾ ਇੱਕੋ ਇੱਕ ਪੁੱਤ ਹੈ ਜੋ ਕਿ ਪਹਿਲਾਂ ਹੀ ਬਿਮਾਰੀ ਕਰਕੇ ਹਸਪਤਾਲ ਦੇ ਵਿੱਚ ਭਰਤੀ ਹੈ ਔਰ ਉੱਥੋਂ ਉਹਨਾਂ ਦੇ ਘਰ ਦੇ ਵਿੱਚੋਂ ਚੋਰੀ ਹੋ ਜਾਂਦੀ ਹੈ। ਹਰ ਇੱਕ ਸਮਾਨ ਜਿਹੜਾ ਹੈ ਚੋਰਾਂ ਵੱਲੋਂ ਲੈ ਕੇ ਜਾਇਆ ਗਿਆ ਹੈ। ਪੁਲਿਸ ਤੋਂ ਗੁਹਾਰ ਲਗਾ ਰਹੇ ਨੇ ਕਿ ਜਲਦ ਹੀ ਚੋਰਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਮੇਰਾ ਨਾਂ ਚੰਨ ਪਵਿੱਤਰ ਸਿੰਘ ਹੈ ਜੀ, ਰਾਜਪੁਰ ਖੁਰਦ ਪਿੰਡ ਹੈ, ਤੇ ਤਹਿਸੀਲ ajnala ਤੇ ਥਾਣਾ ਵੀ ajnala ਹੀ ਹੈ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, 20-21 ਦੀ ਰਾਤ ਨੂੰ ਅਸੀਂ, ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤਿੰਨ ਕੀ ਮੈਂਬਰ ਹੈ ਘਰ ਦੇ, ਅਸੀਂ ਉੱਥੇ ਸੀਗੇ ਤੇ ਪਿੱਛੋਂ ਆ ਕੰਧ ਟੱਪ ਕੇ ਸਾਡੇ ਘਰੇ ਚੋਰਾਂ ਨੇ ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੱਲੀ ਕੱਲੀ ਅਲਮਾਰੀ ਫੋਲੀ, ਬੈੱਡ ਫੋਲੇ, ਜੋ ਵੀ ਹੱਥ ਲੱਗਿਆ ਉਹਨਾਂ ਦੇ, ਮਤਲਬ ਸਾਨੂੰ 5 ਲੱਖ ਰੁਪਏ ਦੇ ਲਗਭਗ ਉਹ ਲਾਸ ਕਰ ਗਏ।
ਕੀ ਕੀ ਨੁਕਸਾਨ ਹੋਇਆ
ਉਹ ਜਿਹੜੇ ਕੋਈ ਸੋਨਾ ਗਹਿਣਾ ਕਾਂਟੇ, ਉਹ ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ, ਉਹ ਸਾਡੇ ਲਈ ਕੋਈ ਗਿਫਟ ਘੜੀਆਂ ਕੁੜੀਆਂ ਲੈ ਕੇ ਆਈ, ਕਾਫੀ ਐਕਸਪੈਂਸਿਵ ਸੀਗੀਆਂ, ਉਹ ਵੀ ਲੈ ਗਏ।
ਸੋਨਾ ਕਿੰਨਾ ਕੁ ਚੁੱਕਿਆ?
ਸੋਨਾ ਵੀ ਚਲ ਗਿਆ ਜੇ 4, 4.5, 5 ਤੋਲੇ ਸੋਨਾ।
ਘੜੀਆਂ ਦੀ ਕਿੰਨੀ ਕੀਮਤ ਸੀ?
ਘੜੀਆਂ ਜੀ ਇੱਕ ਤੇ 46,000 ਦੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ 15,000 ਦੀ।
ਹੁਣ ਕੀ ਮੰਗ ਕਰਦੇ ਸੀ?
ਅਸੀਂ ਤੇ ਆਨੇ ਜੀ ਕੋਈ ਇਹ ਤੇ ਠੱਲ ਪਾਈ ਜਾਵੇ, ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕੰਪ ਮਚਾਇਆ ਹੋਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਭਰ ਕੀਤੀ ਹੋਈ ਆ। ਤੇ ਪੁਲਿਸ ਨੂੰ ਅਸੀਂ ਸਵੇਰ ਦੇ ਇਨਫਾਰਮ ਕੀਤਾ, ਅਜੇ ਤੱਕ ਤੇ ਕੋਈ ਆਇਆ ਨਹੀਂ। ਹੁਣ ਅੱਗੇ ਵੇਖੋ ਕੀ ਕਰਦੇ ਆ।
ਆਪਣਾ?
ਮੇਰਾ ਨਾਮ ਵੀਰ ਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ। ਵੇਖੋ, ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬੜੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ 'ਚ ਹੈ, ਕਿਉਂਕਿ ਇਹਨਾਂ ਦਾ ਬੇਟਾ, ਇੱਕੋ ਇੱਕ ਬੇਟਾ, ਇਕਲੌਤਾ ਬੇਟਾ ਬਿਮਾਰ ਆ, ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ। ਇਹ ਤੇ ਪਹਿਲਾਂ ਇਹ ਪਰਿਵਾਰ ਇੰਨਾ ਕੁ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ, ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ, ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ, ਤੇ ਬੰਦਾ ਭੇਤੀ, ਉਹਨੂੰ ਪਤਾ ਹੀ ਸਾਰਾ। ਉਹਨੇ ਨਿਹਾਇਤ ਹੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਹੈ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ, ਉਹਦਾ ਨੁਕਸਾਨ ਕੀਤਾ। ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ, ਕਿ ਜਜ਼ਬਾਤੀ ਤੌਰ ਦੇ ਉੱਤੇ ਇਸ ਪਰਿਵਾਰ ਨੂੰ ਬਹੁਤ ਡੂੰਘੀ ਠੇਸ ਪਹੁੰਚਾਈ ਹੈ, ਬਲਕਿ ਤੋੜ ਕੇ ਰੱਖ ਦਿੱਤਾ।
ਕਿੰਨਾ ਕੁ ਨੁਕਸਾਨ ਕਰਕੇ?
ਭਾਜੀ, ਨੁਕਸਾਨ ਤੇ ਇਹਨਾਂ ਦਾ ਵੇਖੋ, ਮਾਲੀ ਨੁਕਸਾਨ ਤੇ 6-7 ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ, ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕਿ ਜ਼ਿਆਦਾ ਪਰੇਸ਼ਾਨ ਸੀਗਾ ਤੇ ਇਹਨਾਂ ਨੂੰ 10 ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾਤੀ ਆ।
ਕੀ ਮੰਗ ਕਰਦੇ ਹੋ?
ਵੀਰ ਜੀ, ਮੰਗ ਤੇ ਮੈਂ ਇਹ ਕਰੂੰਗਾ, ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨੂੰ ਬਰਾਮਦ ਕੀਤਾ ਜਾਵੇ। ਦੂਸਰੇ ਨੰਬਰ ਤੇ ਬੰਦਿਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖ ਲਓ ਤੁਸੀਂ, ਤਕਰੀਬਨ 4 ਵੱਜ ਚੁੱਕੇ ਨੇ, ਤਰੀਕ ਹੈਗੀ 22 ਮਈ, ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ। ਡੀਐਸਪੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਆ, ਐਸਐਚਓ ਸਾਹਿਬ ਨੂੰ ਵੀ ਦਿੱਤੀ ਆ, ਥਾਣੇ ਇਨਫੋਰਮ ਕੀਤਾ, ਅਜੇ ਤੱਕ ਨਹੀਂ ਆਈ। ਅਸੀਂ ਤੇ ਇਹੋ ਤੁਹਾਡੇ ਰਸਤੇ, ਇਹ ਜਿਹੜਾ ਮੀਡੀਆ ਆ, ਇਹ ਸਾਡੀ ਆਮ ਲੋਕਾਂ ਦੀ ਆਵਾਜ਼ ਆ, ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ, ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਭਾਰ ਟੁੱਟਾ, ਉਹਦੇ 'ਚ ਕੁਝ ਸਹਾਇਤਾ ਕਰੇ, ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ, ਘੱਟੋ ਘੱਟ ਚੋਰ ਹੀ ਫੜਦੇ।
ਤੁਹਾਡਾ?
ਰਾਜਵੀਰ ਕੌਰ।
ਕੀ ਗੱਲ ਹੋਈ ਹੈ?
ਚੋਰ ਆਏ ਸਾਡੇ ਘਰ, ਕੰਧ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ।
ਕਿੰਨਾ ਕੁ ਸਮਾਨ?
ਅਲਮਾਰੀਆਂ ਲਮੂਰੀਆਂ ਸਾਰੀਆਂ ਫੋਲੀਆਂ ਆ।
ਕੀ ਲੱਗਦਾ ਕਿ ਕਿਸੇ
4-5 ਲੱਖ ਦਾ ਸੋਨਾ ਤੇ ਦੋ ਘੜੀਆਂ ਸੀਗੀਆਂ ਬਾਕੀ।
ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ?
ਹਾਂਜੀ।
ਭੇਤੀ ਦਾ, ਇੱਥੋਂ ਤੱਕ ਕਿ ਸਾਨੂੰ ਲੱਗਦਾ ਕਿ ਸਾਡੇ ਪਿੰਡ ਦਾ ਹੀ।
ਅੱਛਾ, ਕਿਸੇ ਤੇ ਸ਼ੱਕ ਹੈਗਾ?
ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੂ ਤੇ ਫਿਰ।
ਸ਼ੱਕ ਤੇ ਹੁਣ ਪੁਲਿਸ ਹੀ ਕਾਰਵਾਈ ਕਰੇ, ਹੁਣ ਅਸੀਂ ਤੇ ਹੁਣ ਕੁਛ ਕਹਿ ਨਹੀਂ ਸਕਦੇ।
ਟੋਟਲ ਕਿੰਨਾ ਕੁ ਨੁਕਸਾਨ ਕਰਕੇ? ਕੁੱਲ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਸਾਡਾ 6-7 ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਜੋ?
ਮੰਗ ਹੁਣ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ।
ਸਾਡੇ ਚੋਰ ਲੱਭ ਗਏ, ਸਾਨੂੰ ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਚੋਰ ਲੱਭ ਕੇ ਤੇ।
ਹਾਂਜੀ।
ਉਧਰ ਇਸ ਮੌਕੇ ਤੇ ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਮੌਕੇ ਨੂੰ ਵੇਖ ਲਿਆ ਗਿਆ ਹੈ, ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਲਦੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਜਿਹੜੀ ਚੰਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ, ਉਹਦਾ ਮੌਕਾ ਵੇਖਿਆ ਗਿਆ। ਉਹਦੇ ਘਰ ਦੇ ਮੌਕੇ ਦੇ ਹਿਸਾਬ ਨਾਲ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕੋਈ ਦੱਸਿਆ ਘਰਦਿਆਂ ਨੇ ਵੀ ਕੋਈ ਸ਼ੱਕ ਕਿਸੇ ਤੇ?
ਸ਼ੱਕ ਨੇ ਤਸਦੀਕ ਕਰਨਾ ਹੈ, ਜੋ ਵੀ ਬਣਦੀ ਕਾਰਵਾਈ ਕੀਤੀ ਜੀ।
ਲਗਾਤਾਰ ajnala ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਲੋਕਾਂ ਦੀ ਮੰਨੀਏ ਤਾਂ ਪੁਲਿਸ ਨੂੰ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਪਾਉਣ ਦੀ ਲੋੜ ਹੈ। ਚੋਰਾਂ ਦੇ ਹੌਸਲੇ ਬਹੁਤ ਵੱਧ ਗਏ ਨੇ। ਨਸ਼ੇ ਕਰਕੇ ਪੈਚ ਨਸ਼ੇ ਦੀ ਪੂਰਤੀ ਨਹੀਂ ਹੁੰਦੀ, ਜਿਸ ਕਰਕੇ ਉਹ ਚੋਰੀ ਕਰਦੇ ਨੇ ਔਰ ਬੰਦ ਘਰਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਜਾਂਦਾ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.